ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ। ਤਾਂ ਆਪਾਂ ਜਿਹੜਾ ਕਾਜੀ ਹੁੰਦਾ ਕੁਤਬਦੀਨ ਤੇ ਗੁਰੂ ਸਾਹਿਬ ਦੇ ਜਿਹੜੇ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ, ਜਾਂ ਕਾਜੀ ਜਿਹੜੇ ਪ੍ਰਸ਼ਨ ਕਰਦਾ ਤੇ ਗੁਰੂ ਸਾਹਿਬ ਬਹੁਤ ਹੀ ਸੰਤੁਸ਼ਟੀਦਾਇਕ ਜਿਹੜੇ ਉੱਤਰ ਦਿੰਦੇ ਆ ਕਾਜੀ ਦੇ ਪ੍ਰਸ਼ਨਾਂ ਦੇ, ਤਾਂ ਉਹਦੇ 'ਚ ਗੁਰੂ ਸਾਹਿਬ ਕਹਿੰਦੇ ਆ ਵੀ ਜਿਹੜਾ ਮਨੁੱਖ ਆ ਨਾ, ਇਹ ਆਪ ਦਾ ਜਿਹੜਾ ਜੀਵਨ ਆ ਇਹ ਬੁਰੇ ਖਿਆਲਾਂ ਤੇ ਬੁਰੇ ਕੰਮਾਂ ਦੇ ਵਿੱਚ ਹੀ ਬਤੀਤ ਕਰ ਦਿੰਦਾ ਗਾ, ਆਈਂ ਲੰਘਾ ਦਿੰਦਾ ਸਾਰੀ ਉਮਰ। ਤੇ ਜਿਹੜੇ ਮਨ ਦੀ ਇੱਛਾ ਪੂਰਤੀ ਕਰਨ ਵਾਲਾ ਪ੍ਰਭੂ ਦਾ ਸਿਮਰਨ ਆ, ਉਹ ਇਸ ਨੂੰ ਤਿਆਗ ਦਿੰਦਾ, ਛੱਡ ਦਿੰਦਾ ਗਾ। ਤਾਂ ਇਹ ਸਾਰੀ ਉਮਰ ਬੁਰੇ ਖਿਆਲਾਂ ਤੇ ਮਾੜੇ ਕਰਮਾਂ ਦੇ ਵਿੱਚ ਹੀ ਖੱਚਤ ਰਹਿੰਦਾ, ਉਸੇ ਕੰਨੀ ਜੁੜਿਆ ਰਹਿੰਦਾ ਇਹ। ਤਾਂ ਗੁਰੂ ਸਾਹਿਬ ਅੱਗੇ ਫਰਮਾਉਂਦੇ ਆ ਵੀ ਜਿਹੜਾ ਮਨੁੱਖ ਆ, ਤਾਂ ਜਿਸ ਜਦੋਂ ਇਹਦੇ ਮਨ ਨੂੰ ਸਮਝ ਪੈਂਦੀ ਹੈ ਤਾਂ ਇਹ ਵਿਸ਼ੇ ਵਿਕਾਰਾਂ ਤੋਂ ਆਪਦੇ ਮਨ ਨੂੰ ਮੋੜ ਕੇ ਤਾਂ ਪ੍ਰਭੂ ਦੇ ਨਾਮ ਦੇ ਸਿਮਰਨ ਵੱਲ ਇਹ ਜੋੜ ਲੈਂਦਾ। ਤਾਂ ਗੁਰੂ ਸਾਹਿਬ ਦੇ ਇਹ ਬਚਨ ਸੁਣ ਕੇ ਜਿਹੜਾ ਕਾਜੀ ਕੁਤਬਦੀਨ ਸੀ, ਉਹਦਾ ਜਿਹੜਾ ਮਨ ਸ਼ਾਂਤ ਹੋ ਜਾਂਦਾ ਤੇ ਉਹ ਦੋਨੇ ਹੱਥ ਜੋੜ ਕੇ ਨਿਮਰਤਾ ਸਹਿਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦਾ ਵੀ ਮੈਨੂੰ ਵੀ ਗੁਰੂ ਵਾਲਾ ਬਣਾਓ। ਤੇ ਗੁਰੂ ਸਾਹਿਬ ਉਸ ਤੇ ਕਿਰਪਾ ਕਰਦੇ ਆ ਤੇ ਰਹਿੰਦੀ ਉਮਰ ਤੱਕ ਜਿਹੜਾ ਕਾਜੀ ਕੁਤਬਦੀਨ ਸੀ ਉਹ ਪ੍ਰਭੂ ਦਾ ਨਾਮ, ਪ੍ਰਭੂ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਗਾ, ਜਪਦਾ ਰਹਿੰਦਾ ਗਾ। ਤਾਂ ਅੱਜ ਲਈ ਇੰਨਾ ਹੀ। ਬਹੁਤ ਜਲਦ ਇੱਕ ਨਵੀਂ ਵੀਡੀਓ ਲੈ ਕੇ ਆਪ ਸਭ ਦੇ ਵਿੱਚ ਰੂਬਰੂ ਹੋਵਾਂਗੇ ਅਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਵਿਚਾਰ ਚਰਚਾ ਕਰਾਂਗੇ, ਚਾਨਣਾ ਪਾਵਾਂਗੇ। ਤਾਂ ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਭਰਾ ਸਮਝ ਕੇ ਮਾਫ ਕਰਿਓ। ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।